ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਮਹੱਲਾ ਪੰਜਵਾਂ। ਪ੍ਰਥਮੇ ਗਰਭਵਾਸ ਤੇ ਟਰਿਆ, ਪੁੱਤਰ ਕਲਤਰ ਕੁਟੰਬ ਸੰਗੇ ਜੁਰਿਆ। ਭੋਜਨ ਅਨੇਕ ਪ੍ਰਕਾਰ ਬਹੁ ਕਪਰੇ, ਸਰ ਪਰ ਗਵਨ ਕਰੇਗੇ ਬਪੁਰੇ। ਕਵਨ ਅਸਥਾਨ ਜੋ ਕਬਹੁ ਨ ਟਰੈ, ਕਵਨ ਸ਼ਬਦ ਜੇ ਤੂੰ ਦੁਰਮਤਿ ਹਰੈ। ਰਹਾਉ। ਇੰਦਰਪੁਰੀ ਮਹਿ ਸਰ ਪਰ ਮਰਣਾ, ਬ੍ਰਹਮਪੁਰੀ ਨਿਹਚਲੋ ਨਹੀਂ ਰਹਿਣਾ। ਸੇਵਪੁਰੀ ਕਾ ਹੋਏਗਾ ਕਾਲਾ, ਤ੍ਰੈ ਗੁਣ ਮਾਇਆ ਬਿਨ ਸੇ ਬਿਤਾਲਾ। ਗਿਰ ਤਰ ਤਰਣੇ ਗਗਨ ਅਰੁ ਤਾਰੇ, ਰਵਿ ਸਸ ਪਵਨ ਪਾਵਕੁ ਨੀਰਾਰੇ। ਦਿਨ ਸੁ ਰੈਣੇ ਬਰਤ ਅਰੁ ਭੇਦਾ, ਸਾਸਤ ਸਿਮਰਤੇ ਬਿਨਸ ਹੇਗੇ ਬੇਦਾ। ਤੀਰਥ ਦੇਵ ਦੇਹੁਰਾ ਪੋਥੀ, ਮਾਲਾ ਤਿਲਕ ਸੋਚ ਪਾਕ ਹੋਤੀ। ਧੋਤੀ ਡੰਡਾ ਤੇ ਪ੍ਰਸਾਦਨ ਭੋਗਾ, ਗਵਨ ਕਰੈ ਗੋ ਸਗਲੋ ਲੋਗਾ। ਜਾਤੇ ਵਰਨ ਤੁਰਕ ਅਰੁ ਹਿੰਦੂ, ਪਸ਼ੂ ਪੰਖੀ ਅਨੇਕ ਜੋਨ ਜਿੰਦੂ। ਸਗਲ ਪਾਸਾਰ ਦੀਸੈ ਪਾਸਾਰਾ, ਬਿਨ ਸੇ ਜਾਏਗੋ ਸਗਲ ਆਕਾਰਾ। ਸਹਜ ਸਿਫਤੇ ਭਗਤੇ ਤਤੁ ਗਿਆਨਾ, ਸਦਾ ਆਨੰਦ ਨਿਹਚਲੋ ਸਚੁ ਥਾਨਾ।
ਤਹਾ ਸੰਗਤ ਤੇ ਸਾਧ ਗੁਣ ਰਸੈ, ਅਨ ਭਉ ਨਗਰ ਤਹਾ ਸਦ ਵਸੈ। ਤਹ ਭਉ ਭਰਮਾ ਸੋਗ ਨ ਚਿੰਤਾ, ਆਵਣ ਜਾਵਣ ਮਿਰਤੁ ਨ ਹੋਤਾ। ਤਹ ਸਦਾ ਆਨੰਦ ਅਨਹਤ ਆਖਾਰੇ, ਭਗਤ ਵਸ ਹੈ kirtan ਆਧਾਰੇ। ਪਾਰ ਬ੍ਰਹਮ ਕਾ ਅੰਤ ਨ ਪਾਰ, ਕੌਣ ਕਰੈ ਤਾ ਕਾ ਵਿਚਾਰ। ਕਹ ਨਾਨਕ ਜਿਸ ਕਿਰਪਾ ਕਰੈ, ਨਿਹਚਲ ਥਾਨ ਸਾਧ ਸੰਗ ਤਰੈ। ਗਉੜੀ ਮਹੱਲਾ ਪੰਜਵਾ। ਜੋ ਏਸੁ ਮਾਰੇ ਸੋਈ ਸੂਰਾ, ਜੋ ਏਸੁ ਮਾਰੇ ਸੋਈ ਪੂਰਾ। ਜੋ ਏਸੁ ਮਾਰੇ ਤਿਸ ਹੈ ਵਡਿਆਈ, ਜੋ ਏਸੁ ਮਾਰੇ ਤਿਸ ਕਾ ਦੁਖ ਜਾਈ। ਐਸਾ ਕੋਇ ਜੇ ਦੁਬਿਧਾ ਮਾਰੇ ਗਵਾਵੈ, ਇਸ ਹੈ ਮਾਰੇ ਰਾਜ ਜੋਗ ਕਮਾਵੈ। ਰਹਾਉ। ਜੋ ਏਸੁ ਮਾਰੇ ਤਿਸ ਕਉ ਭਉ ਨਾਹਿ, ਜੋ ਏਸੁ ਮਾਰੇ ਸੋ ਨਾਮੇ ਸਮਾਹੇ। ਜੋ ਏਸੁ ਮਾਰੇ ਤਿਸ ਕੀ ਤ੍ਰਿਸ਼ਨਾ ਬੁਝੈ, ਜੋ ਏਸੁ ਮਾਰੇ ਸੋ ਦਰਗਹ ਸਿਝੈ। ਜੋ ਏਸੁ ਮਾਰੇ ਸੋ ਧਨਵੰਤਾ, ਜੋ ਏਸੁ ਮਾਰੇ ਸੋ ਪਤਵੰਤਾ। ਜੋ ਏਸੁ ਮਾਰੇ ਸੋਈ ਜਤੀ, ਜੋ ਏਸੁ ਮਾਰੇ ਤਿਸ ਹੋਵੈ ਗਤੀ।
ਜੋ ਏਸੁ ਮਾਰੇ ਤਿਸ ਕਾ ਆਇਆ ਗਨੀ, ਜੋ ਏਸੁ ਮਾਰੇ ਸੋ ਨਿਹਚਲ ਧਨੀ। ਜੋ ਏਸੁ ਮਾਰੇ ਸੋ ਵਡ ਭਾਗਾ, ਜੋ ਏਸੁ ਮਾਰੇ ਸੋ ਅਨਦਿਨੁ ਜਾਗਾ। ਜੋ ਏਸੁ ਮਾਰੇ ਸੋ ਜੀਵਨ ਮੁਕਤਾ, ਜੋ ਏਸੁ ਮਾਰੇ ਤਿਸ ਕੀ ਨਿਰਮਲ ਜੁਗਤਾ। ਜੋ ਏਸੁ ਮਾਰੇ ਸੋਈ ਸੋ ਗਿਆਨੀ, ਜੋ ਏਸੁ ਮਾਰੇ ਸੋ ਸਹਜ ਧਿਆਨੀ। ਏਸੁ ਮਾਰੀ ਬਿਨੁ ਥਾਇ ਨ ਪਰੈ, ਕੋਟਿ ਕਰਮ ਜਾਪ ਤਪ ਕਰੈ। ਏਸੁ ਮਾਰੀ ਬਿਨੁ ਜਨਮ ਨ ਮਿਟੈ, ਏਸੁ ਮਾਰੀ ਬਿਨੁ ਜਮ ਤੇ ਨਹੀਂ ਛੁਟੈ। ਏਸੁ ਮਾਰੀ ਬਿਨੁ ਗਿਆਨ ਨ ਹੋਈ, ਏਸੁ ਮਾਰੀ ਬਿਨੁ ਜੂਠ ਨ ਧੋਈ। ਏਸੁ ਮਾਰੀ ਬਿਨੁ ਸਭੁ ਕਿਛੂ ਮੈਲਾ, ਏਸੁ ਮਾਰੀ ਬਿਨੁ ਸਭੁ ਕਿਛੂ ਜੌਲਾ। ਜਾ ਕਉ ਭਏ ਕਿਰਪਾਲ ਕਿਰਪਾ ਨਿਧਿ, ਤਿਸੁ ਭਈ ਖਲਾਸੀ ਹੋਈ ਸਗਲ ਸਿੱਧ। ਗੁਰ ਦੁਬਿਧਾ ਜਾ ਕੀ ਹੈ ਮਰੀ, ਕਹ ਨਾਨਕ ਸੋ ਬ੍ਰਹਮ ਵਿਚਾਰੀ। ਗਉੜੀ ਮਹੱਲਾ ਪੰਜਵਾ। ਹਰਿ ਸਿਉ ਜੁਰੈ ਤ ਸਭੁ ਕੋ ਮੀਤ, ਹਰਿ ਸਿਉ ਜੁਰੈ ਤ ਨਿਹਚਲ ਚੀਤ। ਹਰਿ ਸਿਉ ਜੁਰੈ ਨ ਵਿਆਪੈ ਕਾੜਾ, ਹਰਿ ਸਿਉ ਜੁਰੈ ਤ ਹੋਏ ਨਿਸਤਾਰਾ। ਰੇ ਮਨ ਮੇਰੇ ਤੂੰ ਹਰਿ ਸਿਉ ਜੋਰ, ਕਾਜ ਤੁਹਾਰੈ ਨਾਹੀ ਹੋਰ। ਰਹਾਉ।
ਵੱਡੇ ਵੱਡੇ ਜੋ ਦੁਨੀਆਦਾਰ, ਕਾਹੂ ਕਾਜ ਨਾਹੀ ਗਾਵਾਰ। ਹਰਿ ਕਾ ਦਾਸੁ ਨੀਚ ਕੁਲ ਸੁਣਹਿ, ਤਿਸ ਕੈ ਸੰਗੇ ਖਿਨ ਮਹਿ ਉਧਰਹਿ। ਕੋਟਿ ਮੱਜਨ ਜਾ ਕੈ ਸੁਣੇ ਨਾਮ, ਕੋਟਿ ਪੂਜਾ ਜਾ ਕੈ ਹੈ ਧਿਆਨ। ਕੋਟਿ ਪੁੰਨ ਸੁਣੇ ਹਰਿ ਕੀ ਬਾਣੀ, ਕੋਟਿ ਫਲਾ ਗੁਰ ਤੇ ਬੇਧੇ ਜਾਣੀ। ਮਨ ਆਪਣੇ ਮਹਿ ਫੇਰੇ ਫੇਰੇ ਚੇਤ, ਬਿਨਸ ਜਾਹੇ ਮਾਇਆ ਕੇ ਹੇਤ। ਹਰਿ ਅਬਿਨਾਸੀ ਤੁਮਰੈ ਸੰਗੇ, ਮਨ ਮੇਰੇ ਰਚੁ ਰਾਮ ਕੈ ਰੰਗੇ। ਜਾ ਕੈ ਕਾਮੇ ਉਤਰੈ ਸਭ ਭੂਖ, ਜਾ ਕੈ ਕਾਮੇ ਨ ਜੋਹੇ ਦੂਤ। ਜਾ ਕੈ ਕਾਮੇ ਤੇਰਾ ਵੱਡ ਗਮਰ, ਜਾ ਕੈ ਕਾਮੇ ਹੋਵ ਤੂੰ ਅਮਰ। ਜਾ ਕੇ ਚਾਕਰ ਕੋ ਨਹੀਂ ਡਾਨ, ਜਾ ਕੇ ਚਾਕਰ ਕੋ ਨਹੀਂ ਬਾਨ। ਜਾ ਕੈ ਦਫ਼ਤਰ ਪੁੱਛੈ ਨ ਲੇਖਾ, ਤਾ ਕੀ ਚਾਕਰੀ ਕਰ ਵਿਸੇਖਾ। ਜਾ ਕੈ ਊਨ ਨਾਹੀ ਕਾਹੂ ਬਾਤ, ਏਕ ਹੈ ਆਪੇ ਅਨੇਕ ਹੈ ਭਾਤੇ। ਜਾ ਕੀ ਦ੍ਰਿਸ਼ਟ ਹੋਏ ਸਦਾ ਨਿਹਾਲ, ਮਨ ਮੇਰੇ ਕਰੇ ਤਾ ਕੀ ਘਾਲ। ਨਾ ਕੋ ਚਤਰ ਨਾਹੀ ਕੋ ਮੂੜਾ, ਨਾ ਕੋ ਹੀਣ ਨਾਹੀ ਕੋ ਸੂਰਾ। ਜੇ ਤੋ ਕੋ ਲਾਇਆ ਤਿਤ ਹੀ ਲਾਗਾ, ਸੋ ਸੇਵਕ ਨਾਨਕ ਜਿਸ ਭਾਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।